ਵਿਦਿਆਰਥੀ ਮੈਂ ਵਿਦਿਆਰਥੀ ਇਲੈਕਸ਼ਨਾਂ ਤੋਂ ਰਣਨੀਤੀ ਚਾਹਿਆ ਪਿਛਲਾ ਮੇਰਾ ਕੋਈ ਵੀ ਰਣਨੀਤਿਕ ਪਰਿਵਾਰ ਤੇ ਕੋਈ ਪਿਸ਼ੋਕੜ ਨਹੀਂ ਸੀ ਕਾਲਜ ਚ ਵੀ ਵਾਈਸ ਪ੍ਰਧਾਨ ਬਣਿਆ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਬਣਿਆ 2007 ਚ ਤੇ ਮੁੜ ਕੇ 2013 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਸਟੂਡੈਂਟ ਵਿੰਗ ਦਾ ਵੀ ਪ੍ਰਧਾਨ ਰਿਹਾ ਮੋਹਾਲੀ ਡਿਸਟ੍ਰਿਕਟ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਤੇ ਹੁਣ ਯੂਥ ਡਿਵੈਲਪਮੈਂਟ ਬੋਰਡ ਦਾ ਪੰਜਾਬ ਦਾ ਚੇਅਰਮੈਨ ਵੀ ਐ ਜਦੋਂ ਤੋਂ ਸਰਕਾਰ ਬਣੀ ਐ ਤੇ ਮਾਨ ਸਾਹਿਬ ਨੇ ਜਿੰਮੇਵਾਰੀ ਮੈਨੂੰ ਦਿੱਤੀ ਸੀ ਤੇ ਅੱਜ ਇੱਕ ਵਾਰ ਫੇਰ ਸਾਡੀ ਆਮ ਆਦਮੀ ਪਾਰਟੀ ਦੀ ਤਮਾਮ ਲੀਡਰਸ਼ਿਪ ਸਾਡੇ ਨੈਸ਼ਨਲ ਕੋਰਡੀਨੇਟਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਦੀਆ ਜੀ ਪੰਜਾਬ ਦੇ ਇਨਚਾਰਜ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅੱਜ ਇਹ ਮੈਨੂੰ ਜ਼ਿੰਮੇਵਾਰੀ ਮਿਲੀ ਐ ਸ਼੍ਰੀ ਅਮਨ अरोड़ा ਜੀ ਪੰਜਾਬ ਪ੍ਰਧਾਨ ਸ਼ੈਰੀ ਕਲਸੀ ਜੀ ਅੱਜ ਮੇਰੇ ਨਾਲ ਆਏ ਆ ਲਾਲਜੀਤ ਭੁੱਲਰ ਜੀ ਜੋ ਅੱਜ ਮੈਨੂੰ ਯੂਥ ਦਾ ਕਾਰਜਕਾਰੀ ਪ੍ਰਧਾਨ ਮੈਨੂੰ ਲਾਇਆ ਗਿਆ ਤੇ ਮੈਂ ਜਿਵੇਂ ਲਗਾਤਾਰ ਆਪਣੇ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਯੂਥ ਦੇ ਹੱਕਾਂ ਦੀ ਗੱਲ ਕਰਦਾ ਆ ਯੂਥ ਲਈ ਕੰਮ ਕਰਦੇ ਆ ਆ ਉਸੇ ਤਰ੍ਹਾਂ ਆਮ ਆਦਮੀ ਪਾਰਟੀ 'ਚ ਵੀ ਅਸੀਂ ਹੁਣ ਆਪਣੇ ਬੋਰਡ ਦੇ ਅਧੀਨ ਵੀ 16000 ਯੂਨਿਟ ਤੇ ਅਸੀਂ ਯੂਥ ਕਲੱਬ ਬਣਾਏ ਆ ਜਿਦੇ ਨਾਲ 21 ਮੈਂਬਰੀ ਅਸੀਂ ਉਹ ਟੀਮ ਹੈ ਸਾਡੀ ਪਿੰਡ ਪਿੰਡ ਵਾਰਡ ਵਾਰਡ ਦੀ ਬਣਾਈ ਹੈ ਤੇ ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ ਇੱਕ ਪਲੈਟਫਾਰਮ ਦੇ ਰਹੇ ਹਾਂ ਤਾਂ ਕਿ ਉਹ ਪਿੰਡਾਂ ਦੇ ਨੌਜਵਾਨ ਸਾਡੇ ਯੂਥ ਕਲੱਬਾਂ ਨਾਲ ਜੁੜ ਕੇ ਸਾਡੇ ਯੂਵਕ ਸੇਵਾਮਾ ਡਿਪਾਰਟਮੈਂਟ ਬਾਰੇ ਉਹਨਾਂ ਨੂੰ ਪਤਾ ਲੱਗੇ ਜਿਹੜੇ ਯੂਵਕ ਸੇਵਾਮਾ ਡਿਪਾਰਟਮੈਂਟ ਹੈ ਉਹਦੇ ਚ ਅਸੀਂ ਕਲਚਰਲ ਐਕਟੀਵਿਟੀਆਂ ਕਰਵਾਨੇ ਆ ਸਾਡਾ ਸਟੇਟ ਲੈਵਲ ਦਾ ਪਿਛੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਵੀ ਯੂਥ ਫੈਸਟੀਵਲ ਹੋਇਆ ਤੇ ਹੈਕਿੰਗ ਟ੍ਰੈਕਿੰਗ ਦੇ ਕੈਂਪ ਲੱਗਦੇ ਆ ਤਮਾਮ ਪਿੰਡਾਂ ਦੇ ਨੌਜਵਾਨਾਂ ਨੂੰ ਅਸੀਂ ਇੱਕ ਪਲੇਟਫਾਰਮ ਪ੍ਰੋਵਾਈਡ ਕਰਦੇ ਆ ਇਸੇ ਡਿਪਾਰਟਮੈਂਟ ਚੋਂ ਸਰਦਾਰ ਭਗਵੰਤ ਸਿੰਘ ਮਾਨ ਵੀ ਉੱਠ ਕੇ ਆਏ ਆ ਤੇ ਮਾਨ ਸਾਹਿਬ ਹੀ ਸਾਡੇ ਮੰਤਰੀ ਵੀ ਆ ਇਸ ਡਿਪਾਰਟਮੈਂਟ ਦੇ ਲਗਾਤਾਰ ਅਸੀਂ ਨੌਜਵਾਨਾਂ ਲਈ ਇਹ ਪਲੇਟਫਾਰਮ ਪ੍ਰੋਵਾਈਡ ਕਰਾ ਰਹੇ ਹਾਂ ਹੁਣ 3100 ਖੇਡ ਗਰਾਊਂਡ ਜਿੱਥੇ ਬਣ ਰਹੇ ਆ ਉਹ ਵੀ ਖੇਡ ਗਰਾਊਂਡਾਂ ਚ ਅਸੀਂ ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਚਾਰਜ ਦੇ ਆ ਉਹ ਸਾਰੀ ਦੇਖਰੇਖ ਦੇ ਅਧੀਨ ਉਹਨਾਂ ਦੇ ਬਣ ਰਹੇ ਆ ਅੱਜ ਹੈਲਥ ਕਾਰਡ ਦੀ ਜੇ ਗੱਲ ਕਰੀਏ ਤਾਂ ਉਸ ਪਿੰਡ ਚ ਸਾਡਾ ਯੂਥ ਦਾ ਵਲੰਟੀਅਰ ਉਸ ਹੈਲਥ ਕਾਰਡ ਨੂੰ ਲੋਕਾਂ ਦੇ ਘਰ-ਘਰ ਤੱਕ ਲੈ ਕੇ ਜਾ ਰਿਹਾ ਇਹ ਵੀ ਬੜੇ ਪੁੰਨ ਦਾ ਕੰਮ ਕਰ ਰਿਹਾ ਸੋ ਤਮਾਮ ਸਾਡਾ ਯੂਥ ਵਿੰਗ ਇੱਕ ਮਜਬੂਤੀ ਦੇ ਨਾਲ ਅਸੀਂ ਆ ਸਾਰੀ ਟੀਮ ਮੇਰੇ ਨਾਲ ਜੂਨ ਇੰਚਾਰਜ ਜ਼ਿਲ੍ਹਾ ਪ੍ਰਧਾਨ ਸਹਿਬਾਨ ਸਾਰੇ ਆਏ ਆ ਅਸੀਂ ਖੜਕੜ ਕਲਾਂ ਤੋਂ ਪਹਿਲਾਂ ਸ਼ੀਦੈ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਉੱਤੇ ਨਤਮਸਤਕ ਹੋ ਕੇ ਅੱਜ ਦਰਬਾਰ ਸਾਹਿਬ ਆਏ ਆ ਮੱਥਾ ਟੇਕਣਾ ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ ਤਾਂ ਕਹਿੰਦੇ ਪੱਤਾ ਵੀ ਨਹੀਂ ਹਿੱਲਦਾ ਸਭ ਤੋਂ ਵੱਧ ਇਹਨਾਂ ਦਾ ਸ਼ੁਕਰਾਨਾ ਹੈ ਕਿ ਸਾਨੂੰ ਇਸ ਜਨਮ ਚ ਐਡਾ ਮਾਨ ਸਤਕਾਰ ਪ੍ਰਮਾਤਮਾ ਦੀ ਬਦੌਲਤ ਮਿਲ ਰਿਹਾ ਤੇ ਮੇਰਾ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਲੋਕਾਂ ਨਾਲ ਇਹ ਵਾਦਾ ਹੈ ਇਮਾਨਦਾਰੀ ਤੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਲਈ ਨੌਜਵਾਨਾਂ ਦੇ ਲਈ ਕੰਮ ਕਰਦੇ ਰਵਾਂਗੇ। ਤੁਸੀਂ ਨੌਜਵਾਨ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕੋਈ ਨਹੀਂ ਪੰਜਾਬ ਵਿੱਚ ਗੈਂਗਸਟਰਵਾਦ ਦਾ ਵਾਧਾ ਜਾ ਰਿਹਾ। ਬਿਲਕੁਲ ਜੋ ਮੈਂ ਪਿਛਲੇ 20-25 ਸਾਲਾਂ ਤੋਂ ਸਟੂਡੈਂਟ ਪੋਲਿਟਿਕਸ ਤੋਂ ਬਾਅਦ ਤੇ ਹੁਣ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਹੈ ਕਿ ਜਦੋਂ ਵੀ ਜ਼ਿੰਦਗੀ 'ਚ ਕੋਈ ਮੁਸੀਬਤ ਆਂਦੀ ਹੈ ਉਹਦਾ ਆਪਾਂ ਨੂੰ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ ਜ਼ਿੰਦਗੀ 'ਚ ਘਾਟੇ-ਵਾਧੇ ਆਉਂਦੇ ਆ ਆਪਣਾ ਰਾਹ ਤੋਂ ਨਹੀਂ ਭਟਕਣਾ ਚਾਹੀਦਾ ਸਬਰ ਰੱਖ ਕੇ ਅਸੀਂ ਤਮਾਮ ਉਹ ਚੀਜ਼ਾਂ ਦੇਖੀਆਂ ਏ ਪਰ ਜੇ ਆਪਾਂ ਸਬਰ ਰੱਖੀਏ ਪੇਸ਼ੈਂਸ ਰੱਖੀਏ ਸਬਰ ਸਭ ਤੋਂ ਵੱਡਾ ਮੇਰੇ ਖਿਆਲ ਨੌਜਵਾਨਾਂ ਲਈ ਇੱਕ ਮੈਸੇਜ ਹੈ ਕਿ ਸਬਰ ਹੋਣਾ ਬਹੁਤ ਜ਼ਰੂਰੀ ਹੈ ਸਮੇਂ ਨਾਲ ਸਾਰਾ ਕੁਝ ਠੀਕ ਹੋ ਜਾਂਦਾ ਤੇ ਨੌਜਵਾਨਾਂ ਨੂੰ ਇਹ ਵੀ ਮੇਰੀ ਬੇਨਤੀ ਆ ਅਸੀਂ 3100 ਗਰਾਊਂਡ ਬਣ ਰਹੇ ਆ ਪਿੰਡ ਪਿੰਡ ਗਰਾਊਂਡ ਬਣ ਰਹੇ ਆ ਅੱਗੇ ਖੇਡ ਦੀਆਂ ਕਿੱਟਾਂ ਵੀ ਦੇ ਰਹੇ ਆ ਜਿਮ ਵੀ ਦਵਾਂਗੇ ਸੋ ਗਰਾਊਂਡ ਨਾਲ ਜ਼ਰੂਰ ਜੁੜੀਏ ਅਸੀਂ ਵੀ ਕਾਲਜ ਟਾਈਮ ਚ ਹੌਕੀ ਨਾਲ ਮੈਂ ਜੁੜਿਆ ਸੀ ਤਿੰਨ ਚਾਰ ਸਾਲ ਹੌਕੀ ਖੇਲੇ ਪਰ ਬੜੇ ਬੜੇ ਟਾਸਕ ਆਏ ਆ ਕੋਈ ਮੇਰਾ ਪੋਲੀਟਿਕਲ ਬੈਕਗ੍ਰਾਉਂਡ ਨਹੀਂ ਹੈ ਪਰਿਵਾਰ ਦਾ ਪਰ ਉਹ ਸਾਰੀਆਂ ਚੀਜ਼ਾਂ ਨੂੰ ਗਰਾਊਂਡ ਨਾਲ ਜੁੜੇ ਹੋਣ ਕਰਕੇ ਸੈੰਦੇ ਗਏ ਹਿੰਮਤ ਰੱਖ ਕੇ ਅੱਗੇ ਵਧਦੇ ਗਏ ਤੇ ਅੱਜ ਇੱਥੇ ਪਹੁੰਚੇ ਆ। ਗੁਰਦੀ ਜੀ ਇੱਕ ਜ਼ਰੂਰ ਨੌਜਵਾਨ ਬੇਨਤੀ ਕਰਦੇ ਨੇ ਕਿ ਜਿਹੜੀਆਂ ਗਰਾਉਂਡਾਂ ਬਣਦੀਆਂ ਨੇ ਉਹ ਜਮ ਜਮ ਬਣਨ ਪਰ ਉੱਥੇ ਟੀਕੇ ਨਾ ਡਿੱਗਣ ਨਸ਼ੇ ਦੇ। ਪਰ ਇਹ ਨੌਜਵਾਨ ਕਹਿੰਦੇ ਨੇ ਕਿ ਸਾਡੇ ਤੱਕ ਪਹੁੰਚ ਕੀਤੀ ਜਾਵੇ ਕਿ ਸਾਨੂੰ ਕੀ ਦਿੱਕਤ ਆ ਉਹ ਚਾਹੁੰਦੇ ਨੇ ਕਿ ਨਸ਼ਾ ਛੱਡੀਏ। ਉਹਨਾਂ ਨੂੰ ਰਸਤਾ ਨਹੀਂ ਮਿਲਦਾ ਨੌਜਵਾਨ। ਬਿਲਕੁਲ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਵਾ। ਪਿੰਡਾਂ ਤੱਕ ਦੀਆਂ ਬੀਡੀਸੀ ਕਮੇਟੀਆਂ ਬਣਾਈਆਂ। ਜਿੱਥੇ ਹੁਣ ਪਿੱਛੇ ਜੇ ਵੀ ਪਿੰਡਾਂ ਦੇ ਲੋਕ ਆਪ ਮੁਹਾਰੇ ਜੋ ਨਸ਼ਾ ਤਸਕਰਾਂ ਉਹਨਾਂ ਨੂੰ ਫੜਾ ਰਹੇ ਆ ਤੇ ਜਿਹੜੇ ਸਾਡੇ ਯੂਥ ਕਲੱਬ ਵੀ ਆ ਮੈਂ ਤੁਹਾਨੂੰ ਦੱਸਿਆ ਸੀ ਪਿੰਡ ਤੋਂ 21 ਨੌਜਵਾਨਾਂ ਦੀ ਟੀਮ ਬਣਾ ਰਹੇ ਆ ਉਹਨਾਂ ਦੀ ਉਮਰ 15 ਤੋਂ 35 ਸਾਲ ਦੇ ਵਿੱਚ ਵਿੱਚ ਹੁੰਦੀ ਹੈ ਤੇ ਉਹਨਾਂ ਲਈ ਅਸੀਂ ਸਾਡੀਆਂ ਖੇਡ ਐਕਟੀਵਿਟੀਆਂ ਕਲਚਰਲ ਐਕਟੀਵਿਟੀਆਂ ਜੇ ਕਿਸੇ ਕੋਲ ਕਿਸੇ ਪਿੰਡ 'ਚ ਬਿਜ਼ਨਸ ਦਾ ਆਈਡੀਆ ਅਸੀਂ ਉਹਨੂੰ ਵੀ ਇੱਕ ਟੋਕਨ ਮਨੀ ਦੇ ਕੇ ਉਹਨੂੰ ਵੀ ਪ੍ਰਮੋਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਆ ਸੋ ਇਹਨਾਂ ਕਲੱਬਾਂ ਰਾਹੀਂ ਅਸੀਂ ਨੌਜਵਾਨਾਂ ਨੂੰ ਇੱਕ ਪਲੈਟਫਾਰਮ ਦੇ ਰਹੇ ਆ ਏ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਹੀ ਇਹ ਡਿਪਾਰਟਮੈਂਟ ਨੂੰ ਇਹਨਾਂ ਨੇ ਸਿਖਰਾਂ ਤੱਕ ਲੈ ਕੇ ਗਿਆ ਤੇ ਅਲੱਗ-ਅਲੱਗ ਐਕਟੀਵਿਟੀਆਂ ਹੋ ਰਹੀਆਂ। ਬੜੀ ਇੱਕ ਪਰਿਵਾਰ ਨੂੰ ਜੋੜਨਾ ਬੜਾ ਮੁੱਖ ਹੁੰਦਾ ਵਾ। ਤੁਸੀਂ ਇੱਕ ਯੂਥ ਨੂੰ ਪਹਿਲ-ਪਹਿਲ ਨਵੇਂ-ਨਵੇਂ ਤੁਸੀਂ ਆਇਓ ਕਿੰਦਾ ਯੂਥ ਨੂੰ ਆਪਣੇ ਨਾਲ ਜੋੜੋਗੇ। ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਮੈਂ ਸਟੂਡੈਂਟ ਪੋਲਿਟਿਕਸ ਕਾਲਜ ਤੇ ਲੈ ਕੇ ਯੂਨੀਵਰਸਿਟੀ ਅੱਜ ਤੱਕ ਯੂਥ ਦੀ ਬਦੌਲਤ ਹੀ ਮੈਂ ਇੱਥੇ ਪਹੁੰਚਿਆ ਤੇ ਉਹਨਾਂ ਦੇ ਨਾਲ ਖੜਨਾ ਉਹਨਾਂ ਦੇ ਦੁੱਖ-ਸੁਖ 'ਚ ਉਹਨਾਂ ਦੇ ਲਈ ਉਹਨਾਂ ਦੇ ਹੱਕਾਂ ਦੇ ਲਈ ਆਪਾਂ ਨੂੰ ਆਵਾਜ਼ ਬੁਲੰਦ ਕਰੀਏ ਤੇ ਨੌਜਵਾਨ ਜੁੜਦਾ ਅੱਜ ਸਾਰੇ ਯੂਥ ਵਿੰਗ ਇੱਥੇ ਖੜਾ ਤਾਂ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਠੀਕ ਹੈ ਬਹੁਤ ਧੰਨਵਾਦ ਚਲੋ ਜੀ ਭਾਈ ਸਨ ਕੋ ਜਾਣ ਤੋਂ ਡਰਦੇ ਨੇ ਤੁਸੀਂ ਆਪਣੇ ਰਾਹੀਂ ਕਿਵੇਂ ਨੌਜਵਾਨਾਂ ਨੂੰ ਜੋੜੋਗੇ ਜਿਹੜੇ ਨਸ਼ਾ ਕਰਦੇ ਅਸੀਂ ਜੋ ਸਾਡੇ ਯੂਥ ਕਲੱਬ ਬਣ ਰਹੇ ਆ ਉਹਨਾਂ ਲਈ ਮੈਸੇਜ ਵੀ ਹੈ ਸਾਡਾ ਕਿ ਤੁਸੀਂ ਇਹਨਾਂ ਨਾਲ ਜੁੜੋ ਯੂਥ ਕਲੱਬਾਂ ਦੇ ਰਾਹੀਂ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਸਾਡਾ ਯੂਥ ਕਲੱਬ ਉਹਦੋਂ ਪੂਰੀ ਹੈਲਪ ਕਰ ਰਿਹਾ ਤੇ ਮਗਰੋਂ ਹੀ ਅਸੀਂ ਆ ਗਰਾਊਂਡ ਜਿਹੜੇ ਬਣ ਰਹੇ ਆ ਮਾਨ ਸਾਹਿਬ ਗਰਾਊਂਡ ਬਣਾ ਰਿਹਾ ਉਹ ਗਰਾਊਂਡਾਂ ਨਾਲ ਉਹਨਾਂ ਨੂੰ ਜੋੜਾਂਗੇ ਤੇ ਉਹਨਾਂ ਦਾ ਅੱਗੇ ਵੀ ਅਸੀਂ ਠੀਕ ਸਾਡਾ ਚੱਲੀਏ ਭਾਈ ਇਹ ਰਾਸਾ ਪਹਿਲਾਂ ਤੇ ਮਹਾਰਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਗਰ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਆਏ ਆ ਤੇ ਸਾਡੇ ਮਹਿਬੂਬ ਨੇਤਾ ਸ੍ਰੀ ਅਰਵਿੰਦ ਕੇਜਰੀਵਾਲ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸ਼੍ਰੀ ਮਨੀਸ਼ ਸੋਧਿਆ ਜੀ ਅਮਨ ਰੂੜਾ ਜੀ ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਹੈ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਮੇਰੇ ਭਰਾ ਪਰਮਿੰਦਰ ਸਿੰਘ ਗੋਲਡੀ ਤੇ ਇਹਨਾਂ ਨੇ ਪਹਿਲਾਂ ਵੀ ਲੰਮਾ ਸਮਾਂ ਚੱਦੀਗੜ੍ਹ ਯੂਨੀਵਰਸਿਟੀ ਉੱਥੇ ਯੂਨੀਵਰਸਿਟੀ ਦੇ ਵਿੱਚ ਬੜੀਆਂ ਆਪਣੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਭਾਵਾਂ ਨਿਭਾਈਆਂ ਉਦੇ ਬਾਅਦ ਪਾਰਟੀ ਦੇ ਵੱਖ-ਵੱਖ ਹੌਦਿਆਂ ਤੇ ਰਹਿ ਕੇ ਇਹਨਾਂ ਬੜੀ ਮਿਹਨਤ ਕੀਤੀ ਆ ਯੂਥ ਕਲੱਬ ਬਣਾਏ ਆ ਇਹਨਾਂ ਦੀ ਮਿਹਨਤ ਨੂੰ ਵੇਖਦਿਆਂ ਪਾਰਟੀ ਨੇ ਇਹਨਾਂ ਨੂੰ ਬੜਾ ਵੱਡਾ ਮਾਨ ਸਨਮਾਨ ਦਿੱਤਾ ਤੇ ਅੱਜ ਅਸੀਂ ਆਪਣੇ ਸਮੂਹ ਯੂਥ ਦੇ ਸਾਥੀਆਂ ਨਾਲ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨਸ਼ੇਰ ਸਿੰਘ ਸ਼ਰੀਕਲ ਸਿੰਘ ਜੀ ਸਾਡੇ ਪਰਮਿੰਦਰ ਗੋਲਡੀ ਜੀ ਅੰਗਤ ਜੀ ਹੋਰ ਵੀ ਜਿੰਨੇ ਸਾਥੀ ਜੇ ਮੈਂ ਨਾਂ ਲੈਣ ਲੱਗਾ ਜੋਬਨ ਜੀ ਤੇ ਮੈਨੂੰ ਲੱਗਦਾ ਜੇ ਕੋਈ ਨਾਂ ਰਹਿ ਗਿਆ ਤੇ ਮੇਰੇ ਭਰਾ ਗੁੱਸਾ ਕਰਨਗੇ ਸਾਰੇ ਮੇਰੇ ਸਤਿਕਾਰਯੋਗ ਨੇ ਸਾਡੇ ਸਾਥੀ ਨੇ ਅੱਜ ਮਹਾਰਾਜ ਜੀ ਤੋਂ ਇਥੋਂ ਸੱਚੇ ਪਾਤਸ਼ਾਹ ਤੋਂ ਅਸ਼ੀਰਵਾਦ ਲੈ ਕੇ ਊਟ ਆਸਰੇ ਨਾਲ ਗਾਉਣ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੀ ਤਰੱਕੀ ਲਈ ਕੰਮ ਕਰਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਡਾ ਨੌਜਵਾਨ ਵਰਗ ਜਿਹੜਾ ਯੂਥ ਆ ਪੰਜਾਬ ਦਾ ਉਹ 2027 ਦੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਨਿਭਾਊਗਾ ਅੱਗੇ ਵੀ ਭਾਵੇਂ ਆਪਾਂ ਗੱਲ ਕਰ ਲਈਏ ਜਿਹੜੇ ਹੈਲਥ ਕਾਰਡ ਬੰਦੇ ਪਏ ਆ 10 ਲੱਖ ਰੁਪਏ ਵਾਲਾ ਮੁੱਖ ਮੰਤਰੀ ਸਿਹਤ ਪੀਮਾ ਯੋਜਨਾ ਉਹਦੇ ਚ ਵੀ ਯੂਥ ਨੇ ਅਹਿਮ ਭੂਮਿਕਾ ਨਿਭਾਈ ਆ ਹੋਰ ਵੀ ਜਿੰਨੀਆਂ ਪਾਰਟੀ ਦੀਆਂ ਗਤੀਵਿਧੀਆਂ ਹਰ ਘਰ ਦੇ ਵਿੱਚ ਪਹੁੰਚਾਉਣ ਲਈ ਯੂਥ ਨੇ ਅਹਿਮ ਭੂਮਿਕਾ ਨਿਭਾਈ ਆ ਤੇ ਗਾਂ 2027 ਦੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਵੀ ਜਿਹੜੀ ਯੂਥ ਆ ਨੌਜਵਾਨ ਵਰਗਿਆ ਉਹ ਅਹਿਮ ਭੂਮਿਕਾ ਨਿਭਾਊਗਾ ਤੇ ਆਮ ਆਦਮੀ ਪਾਰਟੀ ਆ ਜਿਨੇ ਆਮ ਘਰਾਂ ਦੇ ਮੁੰਡਿਆਂ ਤੇ ਕੁੜੀਆਂ ਨੂੰ ਵੱਡੀਆਂ-ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨਹੀਂ ਤੇ ਰਵਾਇਤੀ ਪਾਰਟੀਆਂ ਚ ਆਪਾਂ ਵੇਖਦੇ ਰਹੇ ਆ ਜਿਹੜੇ ਪਰਿਵਾਰ ਦੇ ਵਿੱਚੋਂ ਇੱਕ ਸਰਪੰਚ ਆ ਤੇ ਗਾਂ ਦਾ ਮੁੰਡਾ ਸਰਪੰਚ ਉਹਦਾ ਪੋਤਾ ਸਰਪੰਚ ਉਹ ਦੋ ਪਰਿਵਾਰ ਚੁਣੇ ਨੇ ਦੇ ਦੋ ਪੋਲੀਟਿਕਲ ਪਾਰਟੀਆਂ ਨੇ ਤੇ ਇਸ ਤਰ੍ਹਾਂ ਹੀ ਜਿਹੜਾ ਐਮਐਲਏ ਆ ਉਹ ਗਾਂ ਮੰਤਰੀ ਉਹਦਾ ਮੁੰਡਾ ਗਾਂ ਚੇਅਰਮੈਨ ਉਹਦਾ ਪੋਤਾ ਗਾਂ ਚੇਅਰਮੈਨ ਪਿਓ ਇੱਕੇ ਘਰ ਦੇ ਵਿੱਚ ਖਾਸ ਘਰਾਂ ਦੇ ਵਿੱਚ ਹੀ ਉਹਦੇ ਆਉਂਦੇ ਆ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਸਰਪੰਚ ਚੇਅਰਮੈਨ ਐਮਐਲਏ ਮੰਤਰੀ ਮੁੱਖ ਮੰਤਰੀ ਦੇ ਉਹਦਿਆਂ ਤੱਕ ਪਹੁੰਚਾਇਆ ਤੇ ਗਾਂ ਵੀ ਪੰਜਾਬ ਦੇ ਜਿਹੜੇ ਨੌਜਵਾਨ ਵੀਰ ਨੇ ਜਾਂ ਜਿਹੜੇ ਚਾਹੁੰਦੇ ਆ ਸੇਵਾ ਕਰਨੀ ਉਹ ਆਮ ਆਦਮੀ ਪਾਰਟੀ ਨਾਲ ਅੱਗੇ ਆਉਣ ਆਮ ਆਦਮੀ ਪਾਰਟੀ ਦਾ ਝੰਡਾ ਹੀ ਇਹ ਆ ਕਿ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਮਾਵਾਂ ਭੈਣਾਂ ਨੂੰ ਹਰ ਵਰਗ ਨੂੰ ਉਹਨਾਂ ਦੀ ਬਣਦੀ ਐਮੀਅਤ ਜਿਹੜੀ ਉਹ ਦਿੱਤੀ ਜਾਵੇ ਤੇ ਜਿਹੜਾ ਪਾਰਟੀ 'ਚ ਕੰਮ ਕਰੂਗਾ ਉਹਨੂੰ ਉਹਦੇ ਅਨਸਾਰ ਯੋਗ ਸਥਾਨ ਦਿੱਤਾ ਜਾਊਗਾ ਤੇ ਅੱਜ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਨਤਮਸਤਕ ਹੋਣਾ ਹੈ ਮਹਾਰਾ ਕਿਰਪਾ ਕਰੇ ਚੜ੍ਹਦੀਆਂ ਕਲਾ ਕਰੇ ਸਰਬੱਤ ਦਾ ਭਲਾ ਕਰੇ ਤੇ ਇਸੇ ਤਰ੍ਹਾਂ ਹੀ ਜਿਹੜਾ ਪੰਜਾਬ ਆ ਜਿਵੇਂ ਅੱਜ ਤੋਂ 50 ਸਾਲ ਪਹਿਲਾਂ 60 ਸਾਲ ਪਹਿਲਾਂ ਕੋੜ ਕਬੱਡੀਆਂ ਛੀਆਂ ਮੇਲਿਆਂ ਵਾਲਾ ਪੰਜਾਬ ਗੁਰੂਆਂ ਪੀਰਾਂ ਵਾਲਾ ਪੰਜਾਬ ਉਹ ਮੁੜ ਤੋਂ ਉਹ ਪੰਜਾਬ ਰੰਗਲਾ ਪੰਜਾਬ ਬਣੇ ਸੱਚੇ ਪਾਤਸ਼ਾਹ ਮੀਰ ਕਰੇ ਭੋਲਰ ਸਾਹਿਬ ਸ਼ਰੋਣੀ ਅਕਾਲੀ ਦਲ ਵੱਲੋਂ ਵਕਫ ਵਕਫ ਸਾਡੇ ਰੈਲੀ ਕੀਤੀ ਹੈ ਪਿਛਲੇ ਦਿਨੀ ਅਮਰਕੋਟ ਦੀ ਰੈਲੀ ਉਹਨਾਂ ਸਾਡਾ ਜਿਹੜਾ 60 ਦਾ ਬਹੁਤ ਜ਼ਿਆਦਾ ਹੋ ਰਿਹਾ ਇਸ ਗੱਲ ਗੱਲ ਇਹ ਆ ਵੇਖੋ ਹਰ ਪੋਲੀਟੀਕਲ ਪਾਰਟੀ ਨੇ ਆਪੋ ਆਪਣਾ ਜ਼ੋਰ ਲਾਉਣਾ ਹੁੰਦਾ ਇਹ ਵੇਖੋ ਫੈਸਲਾ ਜਿਹੜਾ ਉਹ ਪੰਜਾਬ ਦੇ ਲੋਕਾਂ ਕਰਨਾ ਤੇ ਜਿਹੜੀਆਂ ਇਹ ਅਕਾਲੀ ਦਲ ਭਾਵੇਂ ਕਾਂਗਰਸ ਤੇ ਭਾਵੇਂ ਬੀਜੇਪੀ ਆ ਇਹ ਦੂਜਿਆਂ ਹਲਕਿਆਂ ਤੋਂ ਦੂਜਿਆਂ ਜ਼ਿਲ੍ਹਿਆਂ ਤੋਂ ਜਿਹੜੇ ਇਕੱਠ ਕੀਤੇ ਆ ਦੂਜਿਆਂ ਜ਼ਿਲ੍ਹਿਆਂ ਤੋਂ ਲਿਆ ਲਿਆ ਕੇ ਕਰੰਦੇ ਆ ਵੇਖੋ ਜਾਂ ਤੇ ਰੈਲੀ ਆਪੋ ਆਪਣੇ ਹਲਕੇ ਦੀ ਹੋਵੇ ਤੇ ਆਪਾਂ ਨੂੰ ਪਤਾ ਲੱਗੇ ਵੀ ਬੜਾ ਵੱਡਾ ਇਕੱਠ ਹੋਇਆ ਬਾਹਰਲੇ ਜ਼ਿਲ੍ਹਿਆਂ ਤੋਂ ਬਾਹਰਲੇ ਹਲਕਿਆਂ ਤੋਂ ਦੇ ਜਿੱਡੇ ਮਰਜੀ ਇਕੱਠ ਕਰ ਲੋ ਬਾਕੀ ਜਿਹੜਾ ਫੈਸਲਾ ਨਾ ਉਹ ਪੰਜਾਬ ਦੇ ਲੋਕਾਂ ਨੇ ਕਰਨਾ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਛੀਰਿਆ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੋਂ ਖੁਸ਼ ਨੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ ਕਦੀ ਕਿਸ ਸਰਕਾਰ ਨੇ ਬਿਜਲੀ ਮਾਫ ਕੀਤੀ ਗਰੀਬ ਤੋਂ ਗਰੀਬ ਪਰਿਵਾਰ ਦਾ ਮਹੀਨੇ ਦਾ 5 5 6 6000 ਰੁਪਏ ਦਾ ਬਿੱਲ ਆਉਦਾ ਹੁਣ ਵੱਡੇ ਵੱਡੇ ਪਰਿਵਾਰਾਂ ਦਾ ਜ਼ੀਰੋ ਬਿੱਲ ਆਉਂਦਿਆ ਲੋਕਾਂ ਨੂੰ ਇਲਾਜ ਦਵਾਈਆਂ ਟੈਸਟ ਫ੍ਰੀ ਦੇ ਵਿੱਚ ਮਿਲਦੇ ਆ 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕਰਾਈ ਆ ਇਹ ਆਪਾਂ ਕੈਨੇਡਾ ਅਮਰੀਕਾ ਆਸਟ੍ਰੇਲੀਆਸ ਹੁੰਦੇ ਹੁੰਦੇ ਆ ਵੀ ਜਿਨ੍ਹਾਂ ਦੇ ਬੱਚੇ ਉਧਰ ਪੱਕੇ ਆ ਮਾਪੇ ਪੱਕੇ ਹੋ ਜਾਂਦੇ ਆ ਉਧਰ ਫ੍ਰੀ ਇਲਾਜ ਹੋ ਜਾਂਦਾ ਤੇ ਬਜ਼ੁਰਗਾਂ ਨੇ ਚੇਚੀ 80 90 ਹਜ਼ਾਰ ਦੀ ਟਿਕਟ ਲੈ ਕੇ ਤੇ ਉਧਰੋਂ ਇਲਾਜ ਕਰਾ ਕੇ ਆਉਣਾ ਜਿਹੜੇ ਆਪਣੇ ਵੀ ਤੇ ਮਾਨ ਸਾਹਿਬ ਨੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੂੰ ਪਿੱਛੇ ਛੱਡ ਕੇ ਜਿਹੜਾ ਪੰਜਾਬ ਦੇ ਵਿੱਚ 10 ਲੱਖ ਰੁਪਏ ਵਾਲਾ ਸਿਹਤ ਪੀਮਾ ਜੋਇਨਾ ਸ਼ੁਰੂ ਕੀਤੀ ਹੈ ਨਾ ਇਹਦੇ ਚ ਹਰ ਅਮੀਰ ਗਰੀਬ ਮਿਡਲ ਕਲਾਸ ਸਾਰਿਆਂ ਨੂੰ ਸਹੂਲਤ ਮਿਲ ਗਈ ਹੈ ਨਹੀਂ ਤੇ ਕਈਆਂ ਗਰੀਬਾਂ ਨੂੰ ਕੋਈ ਸਹੂਲਤ ਮਿਲ ਜਾਂਦੀ ਅਮੀਰ ਰਹਿ ਜਾਂਦੇ ਮਿਡਲ ਕਲਾਸ ਰਹਿ ਜਾਂਦੇ ਹੀ ਇਹ ਆਮ ਆਦਮੀ ਪਾਰਟੀ ਸਰਕਾਰ ਹੈ ਜਿਨੇ ਹਰ ਸਹੂਲਤ ਅਮੀਰ ਗਰੀਬ ਮਿਡਲ ਕਲਾਸ ਹਰ ਵਰਗ ਨੂੰ ਦਿੱਤੀ ਆ ਤੇ ਆਉਣ ਵਾਲੇ ਸਮੇਂ ਚ ਵੇਖੋ ਜਿਹੜਾ ਭੈਣਾ ਨਾ ਵਾਦਾ ਕੀਤਾ ਉਹ ਵੀ ਆ ਜਿਹੜਾ ਬਜਟ ਆਉਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਵੀ ਆਉਂਦੇ ਬਜਟ ਚ ਉਹ ਵੀ 1000 ਰੁਪਏ ਦੇਣਾ ਜਿਹੜੀਆਂ ਰਵੈਤੀ ਪਾਰਟੀਆਂ ਇਹ ਜਦੋਂ ਇਲੈਕਸ਼ਨ ਹੁੰਦੀ ਉਦੋਂ ਤਾਂ بڑے ਵਾਦੇ ਕਰਦੀਆਂ ਪਰ ਜਦੋਂ ਜਿੱਤ ਜਾਂਦੇ ਆ ਮੁੜ ਕੇ ਇੱਕ ਵੀ ਵਾਦਾ ਨਹੀਂ ਪੂਰਾ ਹੁੰਦਾ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਆ ਜਿਨੇ ਜੋ ਕਿਹਾ ਉਹ ਗਰਾਊਂਡ ਤੇ ਕਰਕੇ ਵਿਖਾਇਆ ਸਰਬ ਰਾਜਾ ਬੜਿੰਗ ਦੀ ਪ੍ਰਾਪਰਟੀ ਪੈਸੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਸੋ ਇੱਕ ਇਹਦਾ ਇਜਾਮ ਲੱਗੇ ਨਾ ਜੋਧਪੁਰ ਸਿੱਧੂ ਵੱਲੋਂ ਵੇਖੋ ਗੱਲ ਇਹ ਆ ਜੇ ਕੋਈ ਕਿਸੇ ਨੇ ਕੋਈ ਵੱਧ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਤੇ ਉਹਦੀ ਜਾਂਚ ਹੋਣੀ ਚਾਹੀਦੀ ਇਹਦੇ ਤੇ ਕੋਈ ਗੱਲ ਨਹੀਂ ਕਿ ਹੋਣੀ ਚਾਹੀਦੀ ਹੈ ਜਾਂਚ ਧੰਨਵਾਦ ਲਾ ਨੋਟ ਨੂੰ ਲੈ ਕੇ ਬਿਕਰਮਜੀਤ ਖੇਤਾਂ ਦੇ ਕਸਦੇ ਨਜ਼ਰ ਆਇਆ ਕਿ ਆਪਣੇ ਜਿਹੜਾ ਸਰਪੰਚ ਸੀਗਾ ਉਹਨਾਂ ਦੇ ਉੱਤੇ ਹਮਲਾ ਹੋਇਆ ਇੱਕੀ ਪੱਤੀ ਸਰ ਗੱਲਿਆ ਇਹ ਜਿਹੜੇ ਕੰਡੇ-ਬੀਜੇ ਆ ਨਾ ਇਹ ਕਾਲੀਦਲ ਕਾਂਗਰਸ ਦੀਆਂ ਸਰਕਾਰਾਂ ਮਿਲਿਏ ਬੀਜੇ ਆ ਇਹ ਪੁਰਾਣੇ ਜਿਹੜੇ ਐਮ ਐਲ ਏ ਮੰਤਰੀ ਰਹੇ ਆ ਸਾਫਕਾ ਇਨਾਂ ਦੀਆਂ ਤਕਰੀਬਨ ਤਸਵੀਰਾਂ ਤੇ ਇਨਾਂ ਦੇ ਫੋਨ ਕਾਲ ਇਨਾਂ ਦੀਆਂ ਜਿਹੜੀਆਂ ਇੱਕ ਦੂਜੇ ਨਾਲ ਸਾਂਝਾਂ ਉਹ ਪੁਰਾਣੇ ਸਮੇਂ 'ਚ ਵੀ ਜਗਜਹਿਰ ਹੁੰਦੀਆਂ ਰਹੀਆਂ ਹੁਣ ਵੀ ਸਾਡੀ ਪਾਰਟੀ ਦੇ ਨਾਂ ਕਿਸੇ ਸਰਪੰਚ ਨਾ ਕਿਸੇ ਚੇਅਰਮੈਨ ਇੱਥੋਂ ਤੱਕ ਕਿ ਨਾ ਕੇ ਸਾਡੇ ਐਮਐਲਏ ਮੰਤਰੀ ਕਿਸੇ ਦੇ ਕਿਸੇ ਸਮਗਲਰ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਨਹੀਂ ਨਾ ਕੋਈ ਅੱਜ ਜਾਂ ਨਾ ਕੋਈ ਕੱਲ ਕੋਈ ਉਹ ਜਿਹਾ ਸਬੰਧ ਆਊਗਾ ਤੇ ਬਾਕੀ ਜੇ ਕੋਈ ਇਹੋ ਜੀ ਗੱਲ ਹੈਗੀ ਅਸੀਂ ਤੇ ਸਟੇਜਾਂ ਤੋਂ ਕਹਿੰਨੇ ਆਂ ਵੀ ਜੇ ਕੋਈ ਤੁਹਾਨੂੰ ਸ਼ੋਅ ਹੁੰਦਾ ਆ ਪੀ ਸਾਡੇ ਨਾਲ ਕਿਸੇ ਸਮਾਜ ਵਿਰੋਧੀ ਅੰਸਰ ਦਾ ਸਬੰਧ ਹੈ ਤੇ ਤੁਸੀਂ ਬਿਸ਼ੱਕ ਸਾਨੂੰ ਗੁੱਟ ਤੋਂ ਫੜ ਕੇ ਰਾਜ ਰੋਕ ਕੇ ਕਹਿ ਸਕਦੇ ਵੀ ਤੁਹਾਡੇ ਫਲਾਣੀ ਗੈਂਗਸਟਰ ਨਾਲ ਜਾਂ ਸਮੱਗਲਰ ਨਾਲ ਕੀ ਸਬੰਧ ਨੇ। ਵੀਰ ਬਦਲ ਕਹਿੰਦੇ ਸਾਡੀ ਸਰਕਾਰ ਆਏਗੀ ਪਹਿਲਾਂ ਗੈਂਗਸਟਰ ਕੱਟੂ ਕਰਨੇ ਆ। ਗੱਲ ਇਹ ਉਹਨਾਂ ਦੀ ਸਰਕਾਰ ਹੋਣੀ ਨਹੀਂ ਸੁਪਨੇ ਵੇਖੀ ਜਾਂਦੋ ਸੁਪਨੇ ਵੇਖਣ ਚ ਕੀ ਡਰਿਆ। ਦੇਖੋ ਬੇਗਲ ਤੇ ਰਾਜਨੀਤੀ ਦੇ ਵਿੱਚ ਵੱਜਦਾ ਹੀ ਰਹਿੰਦਾ। ਸਾਡੀ 22 ਦੀ ਇਲੈਕਸ਼ਨ ਆ ਗਈ ਉਹ ਤੋਂ 22 ਦੇ ਵਿੱਚ ਜਿੱਤੇ ਆ ਫਿਰ ਲੁਧਿਆਣੇ ਦੀ ਇਲੈਕਸ਼ਨ ਆ ਗਈ ਫਿਰ ਆ ਤਰਨਤਾਰਨ ਦੀ ਇਲੈਕਸ਼ਨ ਆ ਗਈ ਉਦੋਂ ਤੁਸੀਂ ਕਹਿੰਦੇ ਵੀ ਸੈਮੀਫਾਈਨਲ ਮੈਚ ਆ ਹੁਣ ਉਹ ਤਾਂ ਸੈਮੀਫਾਈਨਲ ਤੇ ਜਿੱਤਦਾ ਹੁਣ ਫਾਈਨਲ ਦਾ ਨਤੀਜਾ ਤੁਸੀਂ ਆਪੇ ਵੇਖ ਲਓ ਵੀ ਕਿਹਦਾ ਹੋਣਾ ਚਾਹੀਦਾ ਕੱਲੀ ਬੜੀ ਤਿਆਰੀ ਕਰਦੇ ਬੇ ਕੱਲੀ ਤਾਂ ਤਿਆਰੀ ਕਰਨ ਜੇ ਲੋਕਾਂ ਨੇ ਇਹਨਾਂ ਨੂੰ ਵੇਖਿਆ ਨਾ ਹੋਇਆ ਕਿੰਨਾ ਚਿਰ ਸਰਕਾਰ ਰਹੀ ਹੈ ਇਹਨਾਂ ਨੇ ਕਿੰਨਾ ਚਿਰ ਇਹਨਾਂ ਨੇ ਰਾਜ ਭਾਗ ਹੰਡਾਇਆ ਕੀ ਕੁਝ ਕੀਤਾ ਇਹਨਾਂ ਨੇ ਗੁਰੂ ਘਰ ਦੇ ਵਿੱਚ ਖਲੋਤੇ ਆ ਗੁਰੂ ਸਾਹਿਬ ਦੀਆਂ ਬੇਦਵੀਆਂ ਤੱਕ ਹੋਈਆਂ ਨੇ ਇਨਾਂ ਦੇ ਰਾਜ ਦੇ ਵਿੱਚ ਹੋਈਆਂ ਨੇ ਉਹਦੀ ਜਵਾਬਦੇਹੀ ਕੌਣ ਦੇਊਗਾ ਜੇ ਹਜੇ ਵੀ ਕੋਈ ਬੇਇੱਜ਼ਤੀ ਦੀ ਗੱਲ ਕੀਤੀ ਜਾਂਚ ਹੋਈ ਨਹੀਂ ਨਹੀਂ ਉਹ ਤੇ ਹੁਣ ਕੋਰਟ ਦੇ ਵਿੱਚ ਜਿਹੜਾ ਮਸਲਾ ਚੱਲ ਰਿਹਾ ਉਹ ਤੇ ਹੁਣ ਜੁਡੀਸ਼ੀਅਲ ਦੇ ਵਿੱਚ ਆ ਉਹ ਤੇ ਫੈਸਲਾ ਤੇ ਉਧਰੋਂ ਹੀ ਆਊਗਾ ਜਿਹੜੇ ਜੋ ਪੁਖਤਾ ਪ੍ਰੂਫ ਨੇ ਸਬੂਤ ਨੇ ਉਹ ਤੁਹਾਡੇ ਸਾਹਮਣੇ ਆ ਜੀ ਮਿੱਠਾ ਕਹਿਣਾ ਕਿ ਜਿਹੜੇ ਸਰ ਗੁੱਸੇ ਹੋਏ ਨੇ ਸਾਰੇ ਇਕੱਠੇ ਕਰਕੇ ਜੀ ਨੀਸ ਸਸਤਾਈ ਦੇ ਵਿੱਚ ਅਕਾਲੀ ਦਸਰ ਦੀ ਆ ਟੀਮ ਬਣਾਵਾਂਗੇ ਰੁੱਸੇ ਦੇ ਇੱਕ ਹਲਕੇ ਆਪਣੇ ਜੋ ਜਿਹੜਾ ਤਲਵੀਰ ਸਾਡਾ ਭਰਾ ਪੂਰਾ ਮਜੀਠੇ ਹਲਕੇ ਦੇ ਵਿੱਚ ਮਰਕ ਵੀ ਕਰ ਰਿਹਾ ਹੈ ਵੇਖੋ ਪਾਰਟੀ ਤੋਂ ਬੰਦਾ ਕਿਉਂ ਕਦੋਂ ਰੁੱਸਦਾ ਹੈ ਜਦੋਂ ਉਹਨੂੰ ਬੰਦਾ ਦਾ ਮਾਨ ਸਤਿਕਾਰ ਨਹੀਂ ਮਿਲਦਾ ਸੋ ਅੱਜ ਆਪਾਂ ਬਾਹਰ ਪੰਜਾਬ ਦੀ ਗੱਲ ਛੱਡਦੀ ਐ ਮੈਂ ਕਹਿੰਨਾ ਪਹਿਲਾਂ ਆਪਣੇ ਹਲਕੇ ਤੋਂ ਸ਼ੁਰੂ ਕਰ ਲਓ ਅੱਜ ਜੇ ਤੜਾ ਤੜਾ ਆਮ ਆਦਮੀ ਪਾਰਟੀ ਦੇ ਨਾਲ ਮਜੀਠੇ ਹਲਕੇ ਦੇ ਵਿੱਚੋਂ ਲੋਕ ਜੁੜ ਰਹੇ ਨੇ ਉਹ ਕਾਦੇ ਕਰਕੇ ਜੁੜ ਰਹੇ ਨੇ ਉਹ ਇੱਕ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਕਰਕੇ ਜੁੜ ਰਹੇ ਨੇ ਔਰ ਇਹਨਾਂ ਦੀਆਂ ਨਾਰਾਜ਼ਗੀਆਂ ਕਰਕੇ ਲੋਕ ਅਕਾਲੀ ਦਲ ਤੋਂ ਟੁੱਟ ਕੇ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਵੱਡਾ ਹੋ ਰਿਹਾ ਠੀਕ ਐ ਤੁਸੀਂ ਕਹਿੰਦੇ ਦੀ ਮਜ਼ਾ ਹੋਣਾ ਨਾ ਵਾ ਮੈਂ ਤਾਂ ਹੁਣ ਬਣਿਆ ਨਹੀਂ ਹਲਕਾ ਇੰਚਾਰ ਕੀ ਲੱਗਦਾ ਕਿ ਹੁਣ ਦੋ ਜਿਹੜੇ ਵੱਡੇ ਸਾਹਣੇ ਗਏ ਹੁਣ ਘੜਨ ਦੇ ਵਿੱਚ ਆਹ ਦੇਖੋ ਮੈਂ ਧੰਨਵਾਦ ਕਰਦਾ ਹਾਂ ਤੁਸੀਂ ਸਾਡੇ ਕੈਂਡੀਡੇਟ ਨੂੰ ਅੱਜ ਸਾਹਣ ਕਹਿਣਾ ਤੇ ਸ਼ੁਰੂ ਕਰਤਾ ਮੈਂ ਤੇ ਉਹ ਤੇ ਹੱਲੇ ਵੀ ਮੁੱਛਾਂ ਮਜੀਠੀਆਂ ਚੜਾਈ ਜਾਂਦਾ ਵੀ ਮੈਂ ਮੁੱਛਾਂ ਚੜਾਇਆ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਵੋਟਾਂ ਕੰਮ ਆਉਣਾ ਪੈਂਦੀਆਂ ਨੇ ਮੈਂ ਅੱਗੇ ਵੀ ਕਹਿਣਾ ਹੋਂਨਾ ਵੀ ਸ਼ਬਦਾਵਲੀ ਮਰਿਆਦਾ ਚ ਹੋਵੇ ਤੇ ਲੋਕਾਂ ਨੂੰ ਚੰਗੀ ਲੱਗਦੀ ਹੈ ਸੋ ਕਹਿਣ ਦਾ ਭਾਵ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹਨੇ ਕੰਮ ਕਰਕੇ ਦੱਸੇ ਨੇ ਜੋ ਜੋ ਉਹਨੇ ਗੱਲਾਂ ਕੀਤੀਆਂ ਸੀ ਉਹਨਾਂ ਗੱਲਾਂ ਤੇ ਉਹਨੇ ਪੂਰਨੇ ਪਾਏ ਨੇ ਆਪਣੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਆ ਹੁਣ ਸੈਸ਼ਨ ਲੱਗਣ ਜਾ ਰਿਹਾ ਜਿਹੜੀਆਂ ਮਾਵਾ ਭੈਣਾਂ ਦੀ ਗੱਲ ਕੀਤੀ ਸੀ ਹਜ਼ਾਰ ਹਜ਼ਾਰ ਦੀ ਗਰੰਟੀ ਵਾਲੀ ਉਹ ਵੀ ਪੂਰੀ ਕਰਾਂਗੇ ਇਹ ਤਾਂ ਕਹਿੰਦੇ ਸੀ ਇਹ ਅਣਜਾਣ ਬੰਦੇ ਆ ਕਿ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ ਹੁਣ ਤਾਂ ਪਿੰਡ ਦੇ ਜ਼ਿਮੀਦਾਰ ਵੀ ਕਹਿਣ ਲੱਗੇ ਵੀ ਇਹ 32 ਰਾਤ ਨੂੰ ਜਿਹੜੀ ਆਉਂਦੀ ਹੈ ਤੇ ਭਗਵੰਤਮਾਨ ਨੇ ਦਿਨੇ ਲਿਆਂਦੀ ਆ 12 ਪੰਜਾ ਹਟਾਲੀ ਹੋਣਗੇ ਜੀ ਮੈਂ ਕਹਿੰਦਾ ਅੱਗੇ ਇੱਕ ਵੀਡੀਓ ਬੜੀ ਚੱਲ ਰਹੀ ਸੀ ਉਹ ਬੜਿੰਗ ਸਾਹਿਬ ਕਹਿ ਰਹੇ ਸੀ ਵੀ ਇਹਦੇ ਨਾਲ ਕੀ ਹੋਊਗਾ ਪੰਜਾਬ ਦੇ ਹਾਲਾਤਾਂ 'ਚ ਤੇ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਆਉਂਦੀ ਆ ਕਹਿੰਦੀ ਜੀ ਤੁਹਾਡੇ ਲਈ ਭਾਵੇਂ ਕੁਝ ਨਾ ਹੋਵੇ ਪਰ ਜੇ ਅਸੀਂ ਬੋਲਾਂਗੇ ਤੇ ਟੀਚਰ ਸਾਨੂੰ ਕੁੱਟਦੀ ਵੜਾ ਕਹਿੰਦੇ ਸੋ ਕਹਿਣ ਦਾ ਭਾਵ ਲੋਕਾਂ ਨੂੰ ਕੰਮ ਪਸੰਦ ਆ ਜੀ ਅਸੀਂ ਕੰਮ ਦੀ ਰਾਜਨੀਤੀ ਕਰਦੇ ਆ ਤੁਸੀਂ ਦੇਖਿਆ ਹੋਊਗਾ ਆਮ ਆਦਮੀ ਪਾਰਟੀ ਜਦੋਂ ਗੱਲ ਕੀਤੀ ਆ ਚਾਹੇ ਜੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਆ ਚਾਹੇ ਜਿਹੜੇ ਵੀ ਕੰਮ ਕੀਤੇ ਨੇ ਮੁਹੱਲਾ ਕਲੀਨਿਕ ਆ ਸਕੂਲ ਆਫ ਐਮਿਨੈਂਸ ਆ ਸਿੱਖਿਆ ਕ੍ਰਾਂਤੀ ਦੀ ਗੱਲ ਆ ਆਮ ਆਦਮੀ ਪਾਰਟੀ ਨੇ ਗੱਲ ਕੀਤੀ ਆ ਕੰਮਾਂ ਦੀ ਤੁਸੀਂ ਇਹਨਾਂ ਦੇ ਬਿਆਨ ਵੇਖ ਲਿਓ ਚਾਹੇ ਕਾਂਗਰਸ ਦੇ ਬਿਆਨ ਵੇਖ ਲਿਓ ਚਾਹੇ ਅਕਾਲੀ ਦਲ ਵਾਲਿਆਂ ਦੇ ਬਿਆਨ ਵੇਖ ਲਿਓ ਚਾਹੇ ਭਾਜਪਾ ਵਾਲਿਆਂ ਦੇ ਬਿਆਨ ਵੇਖ ਲਿਓ ਸਿਰਫ ਭੰਡਦੇ ਹੀ ਆ ਇਹ ਸਿਰਫ ਇਹਨਾਂ ਕੋਲ ਬਿਆਨ ਬਾਜ਼ੀਆਂ ਨੇ ਹੋਰ ਇਹਨਾਂ ਕੋ ਕੁਝ ਨਹੀਂ ਹੈਗਾ ਲੋਕੀ 75 ਸਾਲਾਂ ਤੋਂ ਇਹਨਾਂ ਦੇ ਬਿਆਨ ਹੀ ਸੁਣਦੇ ਰਹੇ ਨੇ ਜੀ ਠੀਕ ਹੈ